ਮਹਾਰਾਜ ਡਰੌਲੀ ਗਏ ਆ। ਮਹਾਰਾਜ ਦੇ ਸਾਂਢੂ ਬਹੁਤ ਪਿਆਰ ਕਰਦੇ ਸਨ ਸਾਈਂ ਦਾਸ। ਡਰੌਲੀ ਗਏ ਤੇ ਸਾਰੀ ਤਿਆਰੀ ਹੋ ਗਈ, ਕਿਉਂਕਿ ਬਾਬਾ ਗੁਰਦਿੱਤਾ ਜੀ ਦਾ ਜਨਮ ਡਰੌਲੀ ਹੋ, ਚੌਕੀਆਂ ਰਹਿ ਗਈਆਂ ਨੇ ਫਿਰ ਸਹੀ ਜੀ, ਕਿਉਂਕਿ ਚੌਕੀ ਪਹਿਲੀ ਦਾ ਹੁਕਮਨਾਮਾ ਡਰੌਲੀ ਤੋਂ ਆਇਆ ਸੀ ਮਾਲਵੇ ਚੋਂ। ਮਹਾਰਾਜ ਡਰੌਲੀ ਬੈਠੇ ਆ, ਤਿਆਰੀ ਹੋ ਗਈ, ਵਾਪਸ ਜਾਣਾ ਅੰਮ੍ਰਿਤਸਰ, ਸਮਾਨ ਵੱਜ ਗਿਆ, ਸਵੇਰ ਦੇ ਦੀਵਾਨ ਤੋਂ ਬਾਅਦ ਜਾਣਾ ਹੈ। ਇਤਿਹਾਸ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਦੀਵਾਨ ਦੀ ਸਮਾਪਤੀ ਹੋਈ, ਗੱਡੇ ਰਥ ਸਭ ਕੁਝ ਤਿਆਰ ਸੀ, ਕਹਿਣ ਲੱਗੇ ਨਹੀਂ ਅੱਜ ਦੀ ਰਾਤ ਰੁਕਾਂਗੇ, ਕੱਲ ਜਾਵਾਂਗੇ। ਕਿਸੇ ਨੇ ਥੋੜਾ ਕਹਿਣਾ ਸੀ ਕਿਉਂ ਜੀ, ਸਾਰਾ ਸਮਾਨ ਜਿਹੜਾ ਲੋੜ ਵਾਲਾ ਸੀ ਦੁਬਾਰਾ ਲਾ ਲਿਆ। ਇਹਦਾ ਕਾਰਨ ਸੀ ਕਿ ਇਸ ਡਰੌਲੀ ਦੇ ਪਿੰਡ ਨੇੜੇ ਇੱਕ ਪਿੰਡ ਹੈ ਤੁਕਲਾਣੀ, ਇਸ ਪਿੰਡ ਦਾ ਇੱਕ ਲੱਕੜ ਦੇ ਕੰਮ ਕਰਨ ਵਾਲਾ, ਚਲੋ ਮੈਂ ਤਖਾਣ ਵੀਰ ਨਹੀਂ ਸ਼ਬਦ ਵਰਤਾਂਗਾ, ਲੱਕੜ ਦੇ ਕਾਰੀਗਰ, ਉਹਦਾ ਨਾਮ ਸੀ ਸਾਧੂ। ਜੇ ਰੂਪੇ ਦੀ ਗੱਲ ਸੁਣਾਉਂਦੇ ਆ ਨਾ, ਇਹਦਾ ਪਿਛੋਕੜ ਕੀ, ਉਹ ਸਾਧੂ, ਉਹਦੀ ਜੰਜ ਗਈ ਸੀ ਬੜਾ ਪਿੰਡ ਨੇੜੇ ਸੀ ਉਹ। ਜਿਸ ਘਰ 'ਚ ਸਾਧੂ ਵਿਆਹਿਆ ਗਿਆ, ਉਹ ਲੜਕੀ ਜਿਹੜੀ ਲੜ ਲੱਗੀ ਉਹ ਗੁਰਸਿੱਖ ਸੀ, ਉਹ ਬਾਣੀ ਪੜਨ ਵਾਲੀ ਸੀ। ਤੇ ਸਾਧੂ ਜਿਹੜਾ ਸੀ ਇਹਦਾ ਸਾਰਾ ਪਰਿਵਾਰ, ਇਹਦਾ ਬਾਪ, ਇਹਦੇ ਦਾਦੇ ਪੜਦਾਦੇ ਸੱਚ ਏਵੇ ਸਾਰੇ ਸਰਵਰ ਨੂੰ ਪੂਜਦੇ ਸਨ। ਜਦੋਂ ਵਿਆਹ ਹੋ ਗਿਆ, ਡੋਲੀ ਚੱਲੀ, ਉਸ ਵਕਤ ਉਸ ਬੱਚੀ ਨੂੰ ਪਤਾ ਲੱਗਾ ਕਿ ਜਿਸ ਜਿਸ ਦੇ ਘਰ ਲੜ ਮੈਂ ਲੱਗੀ ਆਂ, ਇਹ ਕਬਰਾਂ ਨੂੰ ਪੂਜਦੇ ਨੇ, ਮੈਂ ਤਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੀ ਹਾਂ, ਮੈਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣੀ ਖਾਂ। ਕਹਿੰਦੇ ਡੋਲੀ 'ਚ ਚੜ੍ਹਦਿਆਂ ਜਿੱਥੇ ਉਹ ਬਾਪ ਦੇ ਘਰ ਨੂੰ ਛੱਡ ਕੇ ਬਿਰਹਾ ਸੀ, ਉੱਥੇ ਇਹ ਸੀ ਵੀ ਮੇਰਾ ਬਣੇਗਾ ਕੀ। ਡੋਲੀ 'ਚ ਚੜ੍ਹਦਿਆਂ ਕਿਹਾ ਮੇਰੇ ਪ੍ਰਤੱਖ ਸਤਿਗੁਰੂ, ਮੇਰੇ ਹਰਗੋਬਿੰਦ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੀ, ਸਿੱਖ ਦੇ ਘਰ ਜੰਮੀ ਖਾਂ, ਕਬਰਾਂ ਨੂੰ ਪੂਜਣ ਵਾਲਿਆਂ ਦੇ ਲੜ ਲੱਗ ਗਈਆਂ, ਇੱਕ ਕਿਰਪਾ ਕਰੀ ਮੇਰੀ ਡੋਲੀ ਪਹੁੰਚਣ ਤੱਕ ਆਪਣੀ ਸਿੱਖੀ ਉੱਥੇ ਪਹੁੰਚਾ ਦੇਵੀਂ। ਡੋਲੀ ਤੁਰ ਪਈ ਜੀ। ਸ਼ਾਮ ਨੂੰ ਰੱਬ ਦੀ ਖੇਡ, ਡੋਲੀ ਆ ਗਈ ਡਰੌਲੀ, ਰਾਤ ਪੈ ਗਈ, ਉੱਥੇ ਰੁਕੇ। ਸਵੇਰੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਹੋਇਆ। ਉਸ ਬੱਚੀ ਨੇ ਸੁਣਿਆ, ਉਹਨੇ ਕਹਾਰਾਂ ਨੂੰ ਕਿਹਾ, ਪੁੱਛਦੀ ਕਿਸੇ ਲੰਘਦੇ ਨੂੰ, ਇੱਥੇ ਸਿੱਖ ਸਿੱਖ ਰਹਿੰਦੇ ਨੇ, ਇਹ ਸਿੱਖ ਨੇ? ਉਹ ਅੱਗੋਂ ਲੰਘਦੇ ਨੇ ਕਿਹਾ ਮੈਂ ਸੰਗਤ ਚੱਲਿਆ ਵਾਂ, ਇੱਥੇ ਤਾਂ ਗੁਰੂ ਹਰਗੋਬਿੰਦ ਸਾਹਿਬ ਆਏ ਹੋਏ ਆ ਬੜੀ ਦੇਰ ਦੇ। ਰੋ ਪਈ, ਕਹਿਣ ਲੱਗੇ ਪੁੱਤ ਕੱਲ ਚਲੇ ਜਾਣਾ ਸੀ ਮਹਾਰਾਜ ਨੇ, ਤੇ ਰੋਕ ਗਿਆ। ਕਹਿਣ ਲੱਗੇ ਅੱਜ ਨਹੀਂ ਜਾਣਾ, ਕੱਲ ਜਾਵਾਂਗੇ। ਉਹਨੇ ਉਸੇ ਵਕਤ ਜਿਹੜੇ ਗਹਿਣੇ ਸਨ, ਕਹਾਰ ਡੋਲੀ ਚੁੱਕਦੇ ਸਨ, ਗਹਿਣੇ ਦੇ ਕੇ ਕਿਹਾ ਸੋਨਾ ਲੈ ਲਓ, ਪਰ ਇੱਕ ਵਾਰੀ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ ਨੇੜੇ ਲੈ ਜਾਓ। ਦਰਬਾਰ ਨੇੜੇ ਗਏ, ਉਹ ਬੱਚੀ ਸੁਹਾਗ ਦਾ ਜੋੜਾ, ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੂੰ ਸਾਹਮਣੇ ਦੇਖਿਆ, ਰੋ ਪਈ, ਮੱਥਾ ਟੇਕਿਆ, ਪੱਲੇ ਨਾਲ ਸਾਫ਼ ਕੀਤੇ ਨੇਤਰ।
ਵਾਪਸ ਸੰਗਤ ਵਿੱਚ ਬੈਠ ਗਈ। ਮਹਾਰਾਜ ਜੀ ਨੇ ਭਾਈ ਬਿਧੀ ਚੰਦ ਜੀ ਨੂੰ ਬੁਲਾਇਆ, ਕਹਿਣ ਲੱਗੇ ਭਾਈ ਜੀ ਇਹ ਧੀ ਦਾ ਚੋਲਾ ਇਹ ਸੁਹਾਗ ਹੈ, ਬਾਣ ਤੇ ਸਭ ਕੁਝ ਜਾਣਦੇ ਸਨ, ਇਹ ਰੋਂਦੀ ਕਿਉਂ ਪਈ ਹੈ, ਕਿਉਂ ਰੋ ਰਹੀ, ਇਹਨੂੰ ਬੁਲਾਓ। ਮਹਾਰਾਜ ਨੇ ਕੋਲ ਬੁਲਾ ਲਿਆ, ਉਹ ਬੇਟੀ ਕੋਲ ਆ ਗਈ। ਮਹਾਰਾਜ ਕਹਿੰਦੇ ਪੁੱਤਰ ਪੁੱਤਰ ਰੋਣੀ ਕਿਉਂ ਵੇਂ? ਕਹਿੰਦੀਆਂ ਸਤਿਗੁਰੂ ਤੁਹਾਡੀ ਸਿੱਖ ਦੀ ਬੱਚੀ ਹਾਂ, ਵਿਆਹੀ ਕਬਰਾਂ ਵਾਲਿਆਂ ਨਾਲ ਗਈ ਹਾਂ ਤੇ ਰੋਂਦੀ ਇਸ ਕਰਕੇ ਹਾਂ, ਮੈਂ ਬਾਣੀ ਪੜ੍ਹਨੀ ਹਾਂ, ਉਹ ਗੁਰੂ ਘਰ ਦੇ ਵਿਰੋਧੀ ਨੇ। ਸਤਿਗੁਰੂ ਕਹਿੰਦੇ ਤੂੰ ਰੋ ਨਾ, ਅਸੀਂ ਕੱਲ ਚਲੇ ਜਾਣਾ ਸੀ ਪਰ ਤੇਰੇ ਕਰਕੇ ਰਾਤ ਰੁਕੇ ਹਾਂ। ਤੂੰ ਕਿਹਾ ਸੀ ਨਾ ਵੀ ਡੋਲੀ ਜਾਣ ਤੋਂ ਪਹਿਲਾਂ ਸਿੱਖੀ ਜਾਏ, ਪੁੱਤ ਤੇਰੀ ਡੋਲੀ ਤੋਂ ਪਹਿਲਾਂ ਸਿੱਖੀ ਜਾਏਗੀ। ਉਹ ਬੇਟੀ ਉੱਥੇ ਬੈਠ ਗਈ। ਇੰਨੀ ਦੇਰ ਨੂੰ ਸਾਧੂ ਦੇ ਬਾਪ ਨੇ ਕਿਹਾ ਸਾਡਾ ਸੰਬੰਧ ਕੀ ਸੀ ਗੁਰੂਆਂ ਨਾਲ? ਉਹ ਗੁੱਸੇ 'ਚ ਆਇਆ। ਮਹਾਰਾਜ ਨੇ ਦੇਖਦਿਆਂ ਸਾਰ ਉਹਨੇ ਮੱਥਾ ਕੀ ਟੇਕਣਾ ਸੀ, ਦੇਖਦਿਆਂ ਸਾਰ ਕਿਹਾ ਓਏ ਨਾਮ ਦਾ ਸਾਧੂ ਅੰਦਰ ਸਾਧੂ ਹੈ, ਜਿਉਂ ਕਿ ਕਬਰਾਂ ਪੂਜਦੇ ਹੋ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਸਾਧੂ ਚਰਨ ਪਕੜ ਕੇ ਕਹਿੰਦਾ ਦਾਤਾ ਮੈਨੂੰ ਉਹ ਸਿੱਖੀ ਦੇ ਜਿਹੜੀ ਸਿੱਖੀ ਮੇਰੇ ਲੜ ਲੱਗੀ ਨੂੰ ਦਿੱਤੀ ਹੈ। ਮਹਾਰਾਜ ਕਹਿਣ ਲੱਗੇ ਕਬਰਾਂ ਨਹੀਂ ਪੂਜਣੀਆਂ, ਪਾਠ ਕਰਨਾ ਹੈ, ਸਿਮਰਨ ਕਰਨਾ ਹੈ, ਸ਼ਬਦ ਨੂੰ ਮੰਨਣਾ ਹੈ, ਅਕਾਲ ਪੁਰਖ ਨੂੰ ਮੰਨਣਾ ਹੈ। ਸਾਧੂ ਦਾ ਬਾਪ ਆਇਆ, ਉਹਨੇ ਕਿਹਾ ਤੁਸੀਂ ਸਾਰੇ ਛੱਡ ਜੋ, ਮੈਂ ਗੁਰੂ ਹਰਗੋਬਿੰਦ ਸਾਹਿਬ ਨਹੀਂ ਛੱਡਣਾ। ਦੋਵੇਂ ਜੀ ਕੋਲ ਖਲੋਤੇ ਨੇ। ਕਹਿੰਦਾ ਮਹਾਰਾਜ ਮੈਨੂੰ ਸਿੱਖੀ ਦਿਓ। ਮਹਾਰਾਜ ਕਹਿੰਦੇ ਨੇ ਅਗਲੇ ਸਾਲ ਤੇਰੇ ਘਰ ਪੁੱਤ ਪੈਦਾ ਹੋਣਾ ਹੈ, ਉਹ ਮੇਰਾ ਅਨੰਦ ਸਿੱਖ ਹੋਵੇਗਾ। ਯਾਦ ਰੱਖੋ, ਇੱਕ ਭਾਈ ਭਗਤੂ ਤੇ ਇੱਕ ਭਾਈ ਰੂਪਾ, ਇਹ ਜਨਮ ਤੋਂ ਪਹਿਲਾਂ ਕਹਿਤਾ। ਬਾਬੇ ਆਦਮ ਨੂੰ ਕਿਹਾ ਸੀ ਗੁਰੂ ਰਾਮਦਾਸ ਨੇ ਮੇਰਾ ਸਿੱਖ ਆਏਗਾ, ਪੁੱਤ ਕਿਹਾ ਸੀ ਉਹਦਾ ਨਾਮ ਭਗਤੂ ਹੋਵੇਗਾ। ਸ਼ਾਇਦ ਆਪ ਨੂੰ ਪਤਾ ਹੋਵੇ ਭਾਈ ਭਗਤੂ ਦਾ ਸੰਸਕਾਰ ਕਰਤਾਰਪੁਰ ਹੋਇਆ ਸੀ, ਜਿਹੜਾ ਜਲੰਧਰ ਨੇੜੇ ਵੇ। ਗੁਰੂ ਹਰਰਾਏ ਸਾਹਿਬ ਨੇ ਆਪ ਕੀਤਾ ਸੀ, ਕਹਿੰਦੇ ਸੀ ਗੁਰੂ ਰਾਮਦਾਸ ਦਾ ਬੇਟਾ ਹੈ। ਮਹਾਰਾਜ ਨੇ ਕਿਹਾ ਤੁਹਾਡੇ ਘਰ ਪੁੱਤ ਹੋਵੇਗਾ। ਉਹ ਗੁਰਮੁਖੋ ਸਿੱਖੀ ਵੀ ਲੈ ਗਏ ਤੇ ਨਾਲ ਕਿਹਾ ਮੈਂ ਉਹ ਸਿੱਖ, ਉਹ ਸਾਡਾ ਸਿੱਖ ਹੋਵੇਗਾ ਤੇਰਾ ਪੁੱਤ। ਸੱਚ ਇਹ ਵੇ ਉਹਦੇ ਘਰ ਫਿਰ ਭਾਈ ਰੂਪ ਚੰਦ ਦਾ ਜਨਮ ਹੋਇਆ, ਨਾਮ ਨਹੀਂ ਰੱਖਿਆ। ਦੋਨੋਂ ਜੀ ਖੁਸ਼ੀ ਨਾਲ ਬਾਣੀ ਪੜ੍ਹਦੇ ਸਨ। ਮਹਾਰਾਜ ਦੇ ਕੋਲ ਲੈ ਕੇ ਆਏ। ਗੁਰੂ ਹਰਗੋਬਿੰਦ ਸਾਹਿਬ ਨੇ ਹੱਥ 'ਚ ਲੈ ਕੇ ਮੱਥੇ ਇੱਕ ਹੱਥ ਨਾਲ ਪਕੜ ਕੇ ਮੱਥੇ ਤੇ ਹੱਥ ਫੇਰ ਕੇ ਕਿਹਾ ਕਿੱਡਾ ਸੋਹਣਾ ਰੂਪ ਹੈ ਮੇਰੇ ਸਿੱਖ ਦਾ। ਉੱਥੇ ਫਿਰ ਨਾਮ ਰੱਖਿਆ ਭਾਈ ਰੂਪਾ, ਭਾਈ ਰੂਪ ਚੰਦ ਜੀ। ਤੁਹਾਡੇ ਇੱਥੇ ਆਏ ਵੀ ਨੇ, ਮੈਨੂੰ ਦੱਸ ਰਹੇ ਡਾਕਟਰ ਸਾਹਿਬ। ਉਹਨੇ ਫਿਰ ਬਾਪ ਨਾਲ ਕੰਮ ਕੀਤਾ, ਲੱਕੜਾਂ ਵੱਢ ਰਹੇ ਸਨ, ਜਿੰਨੀ ਸੱਟ ਵੱਜਣੀ waheguru waheguru. ਪਿਆਸ ਲੱਗੀ, ਮੈਂ ਸੰਖੇਪ ਕਾ ਪਾਣੀ ਦੇ ਕੁੰਨੇ ਵੱਲ ਗਏ। ਪਾਣੀ ਦਾ ਕੁੰਨਾ ਅੱਤ ਦਾ ਠੰਡਾ ਕੁੰਨਾ ਸਮਝਦੇ ਨਾ।
ਰੂਪਾ ਕਹਿੰਦਾ, ਬਾਪੂ ਤ੍ਰੇਹ ਬੜੀ ਲੱਗੀ ਪਰ ਪਾਣੀ ਬੜਾ ਠੰਡਾ ਈ। ਲੋਚ ਪਾਣੀ ਠੰਡਾ ਹੁੰਦਾ ਸੀ, ਉੱਤੇ ਬੋਰੀ ਪਾ ਦਿੰਦੇ ਸਨ, ਬੜਾ ਪਾਣੀ ਠੰਡਾ ਹੈ। ਉਹ ਪੁੱਤਰ ਨੂੰ ਸਮਝ ਗਿਆ, ਕਹਿੰਦਾ ਪੁੱਤ ਤੂੰ ਕੀ ਚਾਹੁੰਦਾ? ਕਹਿੰਦਾ ਮੇਰਾ ਦਿਲ ਕਰਦਾ ਗੁਰਦੇਵ ਮਾਲਵੇ ਦੀ ਧਰਤੀ ਤੇ ਆਏ ਨੇ, ਅੱਜ ਪਹਿਲਾਂ ਜਲ ਉਹ ਛਕਣ, ਬਾਅਦ ਚ ਆਪਾਂ ਛਕਾਂਗੇ। ਇਤਿਹਾਸ ਕਹਿੰਦਾ ਦੋਵੇਂ ਬੇਹੋਸ਼ ਹੋ ਗਏ। ਇੱਥੋਂ ਤੱਕ ਗੁਰੂ ਹਰਗੋਬਿੰਦ ਸਾਹਿਬ ਗਏ, ਆਪ ਸਤਿਗੁਰਾਂ ਨੇ ਜਲ ਛਕਿਆ, ਮਹਾਰਾਜ ਨੇ ਆਪਣਾ ਚੋਲਾ ਵੀ ਦਿੱਤਾ, ਸਿਰ ਤੇ ਚੁੱਕ ਲਿਆ। ਮਹਾਰਾਜ ਕਹਿੰਦੇ ਪਾ ਲਓ, ਕਹਿਣ ਲੱਗੇ ਨਹੀਂ ਪਾਣਾ ਨਹੀਂ, ਸਿਰ ਦੇ ਉੱਤੇ ਚੰਗਾ ਲੱਗਦਾ।